Then principle of reversibility, ਇਹ ਵੀ ਬੜਾ ਇੱਕ ਸੌਖਾ ਤਰੀਕਾ ਹੈ। ਪ੍ਰਿੰਸੀਪਲ ਆਫ ਰਿਵਰਸਿਬਿਲਿਟੀ ਬਿਲਕੁਲ ਈਜ਼ੀ ਹੈ। ਦੇਖੋ, ਹੁਣ ਆਪਾਂ ਕੀ ਕਰੀਏ? ਹਾਂ, ਡੈਂਸਰ ਮੀਡੀਅਮ ਲੈ ਲਿਆ, ਡੈਂਸਰ ਮੀਡੀਅਮ ਲੈ ਲਿਆ। ਮੰਨ ਲਓ ਇਹਦਾ ਰਿਫਰੈਕਟਿਵ ਇੰਡੈਕਸ ਕਿੰਨਾ? ਮਿਊ ਟੂ। ਆਹ ਵਾਲਾ ਮੀਡੀਅਮ ਕਿਹੜਾ? ਰੇਅਰਰ ਮੀਡੀਅਮ ਹੈ, that is ਇਹਦਾ ਰਿਫਰੈਕਟਿਵ ਇੰਡੈਕਸ ਆਪਣਾ ਮੰਨ ਲਿਆ ਮਿਊ ਵਨ। ਇਸ ਟੌਪਿਕ ਦਾ ਕੀ ਨਾਮ ਹੈ? ਪ੍ਰਿੰਸੀਪਲ ਆਫ ਰਿਵਰਸਿਬਿਲਿਟੀ। ਨਾਮ ਤੋਂ ਹੀ ਕਲੀਅਰ ਹੈ, ਰਿਵਰਸਿਬਿਲਿਟੀ ਯਾਨੀ ਕਿ ਰੇ ਆਫ ਲਾਈਟ ਨੇ ਰਿਵਰਸ ਹੋਣਾ ਹੈ। ਤਾਂ ਇਹਦੇ 'ਚ ਕੀ ਕੀਤਾ? ਇਨਸੀਡੈਂਟ ਲਾਈਟ ਜਦੋਂ ਤੁਹਾਡੀ ਐਂਟਰ ਕੀਤੀ ਨਾ ਮੀਡੀਅਮ ਦੇ ਵਿੱਚ, ਮੈਂ ਇੱਥੇ ਕੀ ਕੀਤਾ? ਇਹਦੇ ਅੰਦਰ ਨਾ ਇੱਕ ਪਲੇਨ ਮਿਰਰ ਰੱਖ ਲਿਆ। ਉਹਦੀ ਐਡਜਸਟਮੈਂਟ ਕਰਨੀ ਪੈਂਦੀ ਹੈ ਬੱਚੋ। ਐਡਜਸਟਮੈਂਟ ਇਸ ਤਰ੍ਹਾਂ ਕਰੋ ਵੀ ਜਿਹੜੀ ਲਾਈਟ ਆਹ ਇਹਦੇ ਤੇ ਪਈ ਹੈ ਨਾ, ਉਹ ਵਾਪਸ ਮੁੜ ਜੇ, ਰਿਵਰਸ ਹੋ ਗਈ ਨਾ। ਤਾਂ ਇਹਨੂੰ ਕੀ ਕਵਾਂਗੇ ਆਪਾਂ? Principle of reversibility. ਇੱਥੇ ਵੀ ਤੁਸੀਂ ਦੋਨਾਂ ਜਿਹੜਾ ਆ ਪੁਆਇੰਟ ਹੈ, ਇਹਦੇ ਤੇ ਸਨੈਲਸ ਲਾਅ ਲਗਾਓਗੇ, ਤੁਹਾਡਾ ਆਨਸਰ ਆ ਜਾਊਗਾ। ਆਪਾਂ ਡਾਇਰੈਕਟਲੀ ਇਹਦੇ ਤੇ ਕਨਕਲੂਜਨ ਤੇ ਪਹੁੰਚਦੇ ਹਾਂ। ਹੁਣ ਦੇਖੋ, ਇੱਥੇ ਸਾਡੇ ਕੋਲੇ ਦੋ ਵਰਡਸ ਆਪਣੇ ਕੋਲੇ ਹੈਗੇ ਹੈ। ਦੁਬਾਰਾ ਮੈਂ ਲਿਖ ਰਿਹਾ ਮਿਊ ਟੂ ਵਨ। ਇਹਨੂੰ ਕੀ ਬੱਚੋ ਮੈਂ ਦੱਸਿਆ ਸੀ ਲਿਖਣਾ ਹੈ? ਇਹਨੂੰ ਕੀ ਲਿਖਣਾ ਆਪਾਂ? Refractive index. R means refractive, I means index of medium ਜਿਹੜਾ ਹੁੰਦਾ ਨਾ ਪੈਰ ਦੇ ਵਿੱਚ, ਯਾਨੀ ਕਿ ਇਹਨੂੰ ਕੀ ਕਿਹਾ ਸੀ ਆਪਾਂ? Subscript medium two with respect to ਜਿਹੜਾ ਸੁਪਰ ਸਬਸਕ੍ਰਿਪਟ ਹੈ, ਉਹ ਕੌਣ ਹੈ? ਵਨ ਹੈ। ਤਾਂ ਸਿਮਿਲਰਲੀ ਮੈਂ ਜੇਕਰ ਇੱਥੇ ਲਿਖਦਾ, ਜਗ੍ਹਾ ਦੀ ਕਮੀ ਥੋੜੀ ਜਿਹੀ, ਚਲੋ ਮਿਊ ਵਨ ਟੂ, ਇਹਨੂੰ ਕੀ ਕਵਾਂਗੇ ਆਪਾਂ? ਰਿਫਰੈਕਟਿਵ ਇੰਡੈਕਸ ਆਫ ਮੀਡੀਅਮ ਕਿਹੜਾ? ਹੁਣ ਸਬਸਕ੍ਰਿਪਟ ਕੌਣ ਹੈ? one, medium one with respect to ਕਿਹੜਾ ਮੀਡੀਅਮ? ਮੀਡੀਅਮ ਟੂ। ਹੁਣ ਬੱਚਿਓ, ਤੁਸੀਂ ਕੀ ਧਿਆਨ 'ਚ ਰੱਖਣਾ ਹੈ? ਰਿਵਰਸਿਬਿਲਿਟੀ। ਰਿਵਰਸਿਬਿਲਿਟੀ 'ਚ ਕੀ ਹੈ? ਆਪਾਂ ਵਿਦ ਰਿਸਪੈਕਟ ਟੂ ਇੱਕ ਦੂਸਰੇ 'ਚ ਬਦਲਨੇ ਹੈ ਨਾ, ਤਾਂ ਕੀ ਕਰੋਗੇ ਆਪਾਂ? ਸਨੈਲਸ ਲਾਅ ਲਗਾ ਕੇ ਨਾ, ਮੰਨ ਲਓ ਵਨ ਟੂ ਹੈ, ਇਹਨੂੰ ਆਪਾਂ ਆਪਸ ਬਦਲਣਾ ਹੋਵੇ ਤਾਂ ਇਹਦਾ ਰੈਸੀਪ੍ਰੋਕਲ ਲੈ ਲਿਆ ਕਰੋ। ਇੱਥੇ ਕੌਣ ਹੈ? ਵਨ ਟੂ। ਇੱਥੇ ਕੀ ਆ ਜਾਊਗਾ? ਟੂ ਵਨ। ਯਾਨੀ ਕਿ ਜੇਕਰ ਮੈਂ ਇਸ ਨੂੰ ਡਿਨੋਮੀਨੇਟਰ ਵਾਲੀ ਟਰਮ ਨੂੰ ਲੈਫਟ ਸਾਈਡ ਤੇ ਲੈ ਜਾਂ, ਤਾਂ ਮੇਰੇ ਕੋਲੇ ਕੀ ਬਣ ਗਿਆ? ਮਿਊ ਟੂ ਵਨ ਗੁਣਾ mu one two, it is equal to one. ਬੱਚੋ, ਇਹ ਕੁਐਸਚਨ ਦੇ ਰੂਪ ਦੇ ਵਿੱਚ ਕਿਵੇਂ ਯਾਦ ਰੱਖੋਗੇ? ਤੁਹਾਨੂੰ ਇਸ ਤਰ੍ਹਾਂ ਦਾ ਕੁਐਸਚਨ ਆਊਗਾ ਵੀ, ਮੈਂ ਹੁਣੇ ਕਰਕੇ ਦਿਖਾਣਾ ਤੁਹਾਨੂੰ ਇੱਕ ਐਗਜ਼ਾਮਪਲ ਦੇ ਰੂਪ ਦੇ ਵਿੱਚ। ਦੇਖੋ ਧਿਆਨ ਨਾਲ, ਇੱਕ ਇੱਕ ਇਹਦਾ ਯਾਨੀ ਕਿ ਟ੍ਰਿਕ ਹੈ ਕਰਨ ਦੀ ਸਵਾਲ ਨੂੰ ਜੇਕਰ ਆ ਜਾਂਦਾ ਤੁਹਾਡੇ ਕੋਲ, ਕਿਉਂਕਿ ਇੱਥੇ ਤਾਂ ਆਪਾਂ ਸਿਰਫ ਦੋ ਮੀਡੀਅਮ ਦਿਖਾਇਆ। ਅਗਲੇ ਆਰਟੀਕਲ ਦੇ ਵਿੱਚ we will learn ਜੇਕਰ ਇਸ ਫਾਰਮੂਲੇ ਨੂੰ ਆਪਾਂ ਲਗਾਉਣਾ ਕੰਪਾਊਂਡ ਸਲੈਬਸ ਦੇ ਵਿੱਚ, ਯਾਨੀ ਕਿ ਸਲੈਬਾਂ ਆਪਣੇ ਕੋਲ ਇੱਕ ਤੋਂ ਜ਼ਿਆਦਾ, ਦੋ ਹੈ, ਤਿੰਨ ਹੈ, ਚਾਰ ਹੈ, then what to do. ਦੇਖੋ, ਇਹਦੇ ਪੈਰ 'ਚ ਦੇਖੋ ਕੌਣ ਹੈ, ਸਬਸਕ੍ਰਿਪਟ ਯਾਨੀ ਕਿ ਕੌਣ ਹੈ? ਟੂ ਹੈ। ਇਹਦੇ ਹੈੱਡ ਤੇ ਦੇਖੋ ਕੌਣ ਹੈ। ਹੈੱਡ ਕੌਣ ਹੁੰਦਾ? ਸੁਪਰ ਸਬਸਕ੍ਰਿਪਟ। ਬੱਚੋ, ਦਿਮਾਗ 'ਚ ਯਾਦ ਰੱਖੋ, ਦੋਨੋਂ ਸੇਮ ਹੈ ਨਾ, ਦਿਮਾਗ 'ਚ ਕੱਢ ਦਿਆ ਕਰੋ ਉਹਨੂੰ ਇੱਕ ਤਰ੍ਹਾਂ। ਤੋ ਕੀ ਬਣ ਗਿਆ? ਮਿਊ ਵਨ ਵਨ। ਤੋ ਇਸ ਤਰ੍ਹਾਂ ਕੀ ਡੈਫੀਨੇਸ਼ਨ ਹੁੰਦੀ ਹੈ? ਆਪਾਂ ਲਿਖਦੇ ਹੁੰਦੇ ਮਿਊ ਵਨ ਓਵਰ ਆਹ ਵਾਲਾ ਮੀਡੀਅਮ ਦਾ ਰਿਫਰੈਕਟਿਵ ਇੰਡੈਕਸ is mu one, ਇੱਕ ਤਰ੍ਹਾਂ ਦਾ ਕੱਟਿਆ ਗਿਆ, ਤਾਂ ਆਨਸਰ ਕਿੰਨਾ ਆ ਗਿਆ? ਵਨ। ਤੋ ਇਹਦੇ ਬੇਸ ਤੇ ਵੀ ਆਪਾਂ ਇਹ ਕੁਐਸਚਨ ਕਰਾਂਗੇ। ਇਹਦੀ ਟ੍ਰਿਕ ਹੋਗੀ ਸਵਾਲ ਨੂੰ ਕਰਨ ਦੇ ਲਈ, ਇਹ ਤੁਹਾਡਾ ਟਾਈਮ ਵੀ ਸੇਵ ਕਰੂਗੀ ਇੱਥੇ। ਠੀਕ ਹੈ, ਚਲੋ ਅੱਗੇ ਚੱਲੀਏ ਆਪਾਂ। ਬੱਚੋ, ਜਿਹੜੀ ਗੱਲ ਮੈਂ ਹੁਣੇ ਪਿਛਲੀ ਸਲਾਈਡ ਦੇ ਵਿੱਚ ਤੁਹਾਨੂੰ ਦੱਸੀ ਸੀਗੀ, ਉਸ ਨੂੰ ਆਪਾਂ ਸਮਝਦੇ ਹਾਂ ਦੁਬਾਰਾ। ਹੁਣ ਕੰਪਾਊਂਡ ਸਲੈਬ ਦੀ ਗੱਲ ਕਰ ਰਹੇ ਹਾਂ। ਕੰਪਾਊਂਡ ਸਲੈਬ ਦਾ ਮੀਨਿੰਗ ਹੈ ਆਪਣੇ ਕੋਲੇ ਜੇਕਰ ਇਨਸੀਡੈਂਟ ਲਾਈਟ ਪੈ ਰਹੀ ਹੈ ਨਾ ਇੱਕ ਤੋਂ ਜ਼ਿਆਦਾ ਸਲੈਬਸ ਦੇ ਉੱਤੇ, ਮੰਨ ਲਓ ਆਹ ਕਿਹੜੀ ਹੈ? ਪਹਿਲੀ ਹੈ, ਆਹ ਦੂਸਰੀ ਹੈ, ਓਕੇ। ਤਾਂ ਇੱਥੇ ਤਿੰਨ ਮੀਡੀਅਮ ਹੋ ਗਏ। ਕਿਹੜੇ ਕਿਹੜੇ ਮੀਡੀਅਮ ਹੋਏ? ਇੱਕ ਤਾਂ ਉੱਪਰ ਵਾਲਾ ਮੀਡੀਅਮ, ਆਹ ਕੌਣ ਹੈ? ਰੇਅਰਰ ਮੀਡੀਅਮ, ਹਵਾ ਹੈ। ਆਹ ਕੌਣ ਹੋ ਗਿਆ? ਮੀਡੀਅਮ ਟੂ, ਜਿਹਦਾ ਰਿਫਰੈਕਟਿਵ ਇੰਡੈਕਸ ਮੈਂ ਕਿੰਨਾ ਮੰਨ ਲਿਆ? ਟੂ। ਇਹਨੂੰ ਵਨ ਮੀਡੀਅਮ ਮੰਨ ਲਓ, ਇਹਨੂੰ ਟੂ ਮੰਨ ਲਓ। ਆਹ ਕਿਹੜੀ ਸਲੈਬ ਹੈ? ਥ੍ਰੀ। ਸਲੈਬ ਨੰਬਰ ਟੂ ਹੈ, ਬਟ ਮੀਡੀਅਮ ਥ੍ਰੀ ਹੋ ਗਿਆ। ਤੇ ਦੁਬਾਰਾ ਆਪਾਂ ਕਿੱਥੇ ਆ ਗਏ? ਰੇਅਰਰ ਚੋਂ ਚੱਲੇ ਸੀ, ਦੁਬਾਰਾ ਰੇਅਰਰ ਚ ਆ ਗਏ, ਵਨ ਚ ਵਾਪਸ ਆ ਗਏ। ਹੁਣ ਬੱਚੋ, ਇੱਥੇ ਨਾ ਮੈਂ ਇੱਕ ਅਜ਼ੰਪਸ਼ਨ ਮੰਨ ਕੇ ਚੱਲਣਾ ਹੈ। ਅਜ਼ੰਪਸ਼ਨ ਕੀ ਕਰੂਗੀ? ਇਹਨੂੰ ਥੋੜਾ ਜਿਹਾ ਈਜ਼ੀ ਕਰ ਦੂਗੀ, ਅਦਰਵਾਈਜ਼ ਆਪਾਂ ਜ਼ਿਆਦਾ ਇਹਨੂੰ ਕੰਪਲਿਕੇਟ ਕਰ ਲਾਂਗੇ। ਅਜ਼ੰਪਸ਼ਨ ਮੈਂ ਕੀ ਮੰਨ ਰਿਹਾ, ਜਿਹੜਾ ਮਿਊ ਥ੍ਰੀ ਹੈ ਨਾ, ਯਾਨੀ ਕਿ ਆਹ ਵਾਲਾ ਮੀਡੀਅਮ ਹੈ, ਜਿਹੜਾ ਮੀਡੀਅਮ ਆਪਣਾ ਸੀਗਾ, ਇਹਦਾ ਰਿਫਰੈਕਟਿਵ ਇੰਡੈਕਸ ਕੀ ਹੈ? ਟੂ ਤੋਂ ਜ਼ਿਆਦਾ ਹੈ। ਡੈਂਸਰ ਇਹ ਵੀ ਹੈ, ਪਰ ਇਹ ਜ਼ਿਆਦਾ ਡੈਂਸਰ ਹੈ। ਤੇ ਮਿਊ ਵਨ ਇਹ ਫਾਰਮ ਧਿਆਨ ਚ ਰੱਖਣਾ, ਯਾਨੀ ਕਿ ਰਿਫਰੈਕਟਿਵ ਇੰਡੈਕਸ ਆਫ ਮੀਡੀਅਮ ਥ੍ਰੀ ਕੀ ਇਹ ਸਾਨਾ ਜ਼ਿਆਦਾ ਹੈ ਮੀਡੀਅਮ ਟੂ ਦਾ, ਥ੍ਰੀ ਤੋਂ ਘੱਟ ਹੈ, ਤੇ ਵਨ ਦਾ ਆਬਵੀਅਸਲੀ ਇਹ ਰੇਅਰ ਹੈ, ਤਾਂ ਉਹਦਾ ਕੀ ਹੈ? ਟੂ ਤੋਂ ਵੀ ਘੱਟ ਹੋਊਗਾ। ਇਹ ਆਪਣੀ ਇੱਕ ਅਜ਼ੰਪਸ਼ਨ ਨੂੰ ਆਪਾਂ ਇੱਥੇ ਯਾਦ ਰੱਖਾਂਗੇ, ਇਸ ਤਰੀਕੇ ਨਾਲ ਕਰਾਂਗੇ। ਹੁਣ ਦੇਖੋ, ਆਪਾਂ ਉਹੀਓ ਨਿਯਮ ਲਗਾਈਏ, ਰਿਫਰੈਕਸ਼ਨ ਦੇ ਨਿਯਮ। ਇੱਥੇ ਕੀ ਇਨਸੀਡੈਂਟ ਲਾਈਟ ਆਈ, ਰਿਫਰੈਕਟ ਹੋਈ, ਹੁਣੇ ਕੀ ਹੋ ਰਹੀ ਹੈ? Rarer to denser, it will bend towards the normal. ਆ ਨਾਰਮਲ ਵੱਲ ਮੁੜ ਗਈ। ਤਾਂ ਬੱਚੋ, ਇੱਥੇ ਕੀ ਹੋਈ ਆਪਣੇ ਕੋਲੇ? ਰਿਫਰੈਕਸ਼ਨ। ਹੁਣ ਤੁਹਾਨੂੰ ਮੈਂ ਦੱਸਿਆ ਸੀਗਾ, ਜਿਸ ਵੀ ਪੁਆਇੰਟ ਤੇ ਰਿਫਰੈਕਸ਼ਨ ਹੋਣੀ ਹੈ, ਉੱਥੇ ਆਪਾਂ ਕੀ ਲਾਣਾ ਹੈ? ਸਨੈਲਜ਼ ਲਾਅ। ਤਾਂ ਇੱਥੇ ਸਨੈਲਜ਼ ਲਾਅ ਲਗਾਈ ਹੈ ਆਪਾਂ। ਐਂਗਲ ਆਫ ਇਨਸੀਡੈਂਸ ਨੇ ਇੱਥੇ ਆਪਾਂ ਆਈ ਵਨ ਆਰ ਵਨ ਰੱਖ ਲਿਆ, ਕਿਉਂਕਿ ਮਲਟੀਪਲ ਬਾਰ-ਬਾਰ ਰਿਪੀਟ ਹੋਣਗੇ। Let us suppose that ਇਹਦਾ ਨਾਮ ਆਪਾਂ ਆਈ ਵਨ ਰੱਖ ਲਿਆ, ਇਹਦਾ ਨਾਮ ਮੈਂ ਰੱਖ ਲਿਆ ਇੱਥੇ ਆਰ ਵਨ। ਤੋ ਸਨੈਲਜ਼ ਲਾਅ ਇਸ ਪੁਆਇੰਟ ਤੇ ਕੀ ਹੋ ਜਾਊਗਾ ਬੱਚੋ? ਸਾਈਨ ਆਫ ਇਨਸੀਡੈਂਸ ਕਿੰਨਾ ਹੈ? I one over refraction. Refraction ਕਿੰਨਾ ਮੰਨਿਆ? ਆਰ ਵਨ। ਦੋਨਾਂ ਦੀ ਰੇਸ਼ੋ ਕਾਦੇ ਬਰਾਬਰ ਹੋਊਗੀ? ਕਿਹੜੇ ਮੀਡੀਅਮ ਚੋਂ ਚੱਲੇ ਆ? ਵਨ ਚੋਂ। ਉਹਦਾ ਰਿਫਰੈਕਟਿਵ ਇੰਡੈਕਸ ਡਿਨੋਮੀਨੇਟਰ ਚ, ਕਿਹਦੇ ਚ ਗਏ ਆ? ਟੂ ਚ, ਉਹਦਾ ਉੱਪਰ। ਤੋ ਇਹਨੂੰ ਕੀ ਕਵਾਂਗੇ? ਮਿਊ ਟੂ ਵਨ। ਤੋ ਦੁਬਾਰਾ ਮੈਂ ਇਹਨੂੰ ਇੰਗਲਿਸ਼ ਲਿਖ ਦਿੰਦਾ, ਕੀ ਕਵਾਂਗੇ ਇਹਨਾਂ ਨੂੰ? ਰਿਫਰੈਕਟਿਵ ਇੰਡੈਕਸ ਆਫ ਮੀਡੀਅਮ ਕਿਹੜਾ ਹੈ? Two with respect to medium one. ਬੱਚੋ, ਇਸ ਗੱਲ ਨੂੰ ਮੈਂ ਬਾਰ-ਬਾਰ ਲਿਖ ਰਿਹਾ ਹਾਂ ਨਾ, ਹੁਣ ਇਹਨੂੰ ਯਾਦ ਰੱਖ ਲਓ, ਸਿਰਫ ਮੈਂ ਜਲਦੀ ਜਲਦੀ ਬੋਲ ਕੇ ਆਪਾਂ ਦੱਸ ਦਿਆ ਕਰਾਂਗੇ। ਤੋ ਇਹ ਕਿੰਨਾ ਆ ਗਿਆ?
ਮਿਊ ਟੂ ਵਨ ਕਿੰਨਾ ਆ ਗਿਆ? Sin I one over sin R one. ਇਹਦਾ ਨਾਮ ਰੱਖ ਦਿਓ ਇਕੁਏਸ਼ਨ ਨੰਬਰ ਵਨ। ਹੁਣ ਬੱਚਿਓ, ਆਹ ਲਾਈਟ ਇਨਸੀਡੈਂਟ ਜਿਹੜੀ ਹੋਈ ਸੀਗੀ, ਇਨਸੀਡੈਂਟ ਐਂਗਲ I one ਤੇ ਰਿਫਰੈਕਸ਼ਨ ਹੋਈ ਇੱਥੇ ਇਸ ਪੁਆਇੰਟ ਤੇ, ਤਾਂ ਅੱਗੇ ਕਿਹੜਾ ਪੁਆਇੰਟ ਆ ਗਿਆ ਇਹਦੇ ਲਈ? ਆਹ ਵਾਲਾ ਪੁਆਇੰਟ ਆ ਗਿਆ। ਯਾਨੀ ਕਿ ਹੁਣ ਇਸ ਪੁਆਇੰਟ ਤੇ ਵੀ ਅਸੀਂ ਦੇਖਾਂਗੇ ਲਾਈਟ ਨੇ ਕੀ ਕਰਨਾ ਹੈ, ਇੱਥੋਂ ਐਂਟਰ ਹੋਣਾ ਹੈ ਕਿਹੜੇ ਮੀਡੀਅਮ 'ਚ? ਜਿਹਦਾ ਰਿਫਰੈਕਟਿਵ ਇੰਡੈਕਸ ਕਿੰਨਾ ਹੈ? ਮਿਊ ਥ੍ਰੀ। ਯਾਨੀ ਕਿ ਇੱਥੇ ਵੀ ਰਿਫਰੈਕਸ਼ਨ ਹੋਣੀ ਹੈ। ਹੁਣ ਇੱਥੇ ਆਪਾਂ ਅਜ਼ੰਪਸ਼ਨ ਪੜ੍ਹ ਲਈ ਸੀਗੀ, ਮਿਊ ਥ੍ਰੀ ਹੈ ਜਿਹੜਾ ਟੂ ਤੋਂ ਜ਼ਿਆਦਾ ਹੈ, ਯਾਨੀ ਕਿ ਜਿਹੜਾ ਆਹ ਵਾਲਾ ਮੀਡੀਅਮ ਹੈ ਨਾ ਆਪਣਾ ਮਿਊ ਥ੍ਰੀ ਜਿਹਦਾ ਰਿਫਰੈਕਟਿਵ ਇੰਡੈਕਸ ਹੈ, ਇਹ ਜ਼ਿਆਦਾ ਡੈਂਸਰ ਹੈ ਕਿਹਦੇ ਨਾਲੋਂ? ਜਿਹਦਾ ਰਿਫਰੈਕਟਿਵ ਇੰਡੈਕਸ ਕਿੰਨਾ ਸੀਗਾ? ਮਿਊ ਟੂ ਸੀਗਾ। ਹੁਣ ਇੱਥੇ ਦੁਬਾਰਾ ਰਿਫਰੈਕਸ਼ਨ ਹੋਈ, once again rarer to denser. ਆਹ ਵਾਲਾ ਮੀਡੀਅਮ ਇਹਦੇ ਲਈ ਤਾਂ ਰੇਅਰਰ ਹੀ ਹੈ ਨਾ, ਤੋ ਰਿਫਰੈਕਸ਼ਨ ਕਿਵੇਂ ਹੋਣੀ ਹੈ? ਰੇਅਰਰ ਟੂ ਡੈਂਸਰ। ਤੋ once again ray will bend towards the normal. ਤੋ ਨਾਰਮਲ ਵਾਲਾ ਆਪਣੇ ਕੋਲੇ ਬੈਂਡ ਹੋ ਗਈ। ਤੋ ਇੱਥੇ ਅਸੀਂ ਦੇਖਾਂਗੇ ਆਹ ਦੋ ਲਾਈਨਾਂ ਜਿਹੜੀਆਂ ਪੈਰਲਲ ਹੈ, this is the intersecting line. ਆਹ ਵਾਲਾ ਕੋਣ ਤੇ ਆਹ ਵਾਲਾ ਕੋਣ ਬਰਾਬਰ ਹੁੰਦੇ ਆ। ਬੱਚੋ, ਜੇਕਰ ਇਹਦਾ ਨਾਮ ਆਪਾਂ ਆਰ ਵਨ ਰੱਖਿਆ ਸੀ ਤਾਂ ਇਹਦਾ ਨਾਮ ਵੀ ਆਪਾਂ ਨੂੰ ਆਰ ਵਨ ਰੱਖਣਾ ਪੈਣਾ। ਹੁਣ ਇੱਥੇ ਕੀ ਹੋਈ? ਰਿਫਰੈਕਸ਼ਨ ਹੋਈ, ਉਹਦਾ ਨਾਮ ਅਸੀਂ ਕੀ ਰੱਖ ਲਿਆ? ਆਰ ਟੂ ਰੱਖ ਲਿਆ। ਅਗੇਨ ਮੈਂ ਸਨੈਲਸ ਲਾਅ ਲਗਾਇਆ ਇੱਥੇ। ਹੁਣ ਇਸ ਪੁਆਇੰਟ ਦੇ ਲਈ ਐਂਗਲ ਆਫ ਇਨਸੀਡੈਂਸ ਕਿੰਨਾ ਹੈ? ਆਰ ਵਨ, ਤੇ ਐਂਗਲ ਆਫ ਰਿਫਰੈਕਸ਼ਨ ਕਿੰਨਾ ਹੈ? ਆਰ ਟੂ। ਇਹਨਾਂ ਦੀ ਰੇਸ਼ੋ ਨੂੰ ਮੈਂ ਇੱਥੇ ਲਿਖ ਲਿਆ। Is that clear? ਹੁਣ third point, third is again it is important point. Third, ਇਸ ਜਗ੍ਹਾ ਤੇ ਜਦੋਂ ਲਾਈਟ ਇਨਸੀਡੈਂਟ ਹੋਈ ਬੱਚੋ, ਬੱਚੋ ਇੱਥੇ ਕੀ ਹੋ ਰਿਹਾ? ਲਾਈਟ ਨੇ ਮੀਡੀਅਮ ਬਦਲਣਾ। ਦੇਖੋ, ਆਹ ਕਿਹੜਾ ਮੀਡੀਅਮ ਹੈ? ਡੈਂਸਰ। ਹੁਣ ਦੁਬਾਰਾ ਇਹਨੇ ਕਾਹਦੇ ਜਾਣਾ? ਰੇਅਰਰ ਮੀਡੀਅਮ ਜਾਣਾ ਹੈ। ਹੁਣ ਕੀ ਹੈ? ਡੈਂਸਰ ਟੂ ਰੇਅਰਰ ਹੈ, ਯਾਨੀ ਕਿ ray of light bend away from the normal. ਯਾਦ ਆ ਗਿਆ ਨਾ? ਜਦੋਂ ਲਾਈਟ ਡੈਂਸਰ ਤੋਂ ਰੇਅਰਰ ਜਾਊਗੀ ਤਾਂ ਕੀ ਹੈ? ਨਾਰਮਲ ਤੋਂ ਦੂਰ ਵੱਲ ਮੁੜੂਗੀ, ਬੈਂਡ ਹੋਊਗੀ। ਹੁਣ ਵੀ ਨੋ ਦੈਟ ਆ ਦੋ ਪੈਰਲਲ ਲਾਈਨ ਹੈ ਨਾਰਮਲ ਵਾਲੇ, ਆ ਵਾਲੇ ਦੋਨੋਂ ਐਂਗਲ ਬਰਾਬਰ। ਇਹਦਾ ਨਾਮ ਆਪਾਂ ਆਰ ਟੂ ਰੱਖਿਆ ਸੀ, ਤਾਂ ਇਹਦਾ ਨਾਮ ਵੀ ਆਰ ਟੂ ਹੋ ਜਾਊਗਾ। And let us suppose that ਇਹਦਾ ਨਾਮ ਆਪਾਂ ਰੱਖ ਲੈਂਦੇ ਹਾਂ ਕੁਝ। ਬੱਚੋ, ਜਦੋਂ ਅਸੀਂ ਡਿਟੇਲ ਚ ਪੜਾਂਗੇ ਨਾ, ਅਸੀਂ ਦੇਖਾਂਗੇ ਆਹ ਜਿਹੜਾ ਐਂਗਲ ਹੈ ਨਾ, ਇਹ ਵਾਲਾ ਐਂਗਲ ਹੀ ਹੁੰਦਾ ਹੈ। ਇਹ ਵੈਸੇ ਇਹਦਾ ਆਪਾਂ ਜ਼ਿਆਦਾ ਇਹਨੂੰ ਬਰੀਕੀ ਚ ਪੜ੍ਹੀਏ ਤਾਂ ਇਹਨੂੰ ਆਪਾਂ ਕਵਾਂਗੇ ਐਂਗਲ ਈ। ਦੇਖੋ, ਇਸ ਇਸ ਪੁਆਇੰਟ ਤੇ ਰੇ ਬਾਹਰ ਆ ਰਹੀ ਹੈ ਨਾ, ਇਮਰਜੈਂਟ ਐਂਗਲ ਕਹਿੰਦੇ ਆ ਇਹਨੂੰ। This is known as angle of emergent. ਤੋ ਅਸੀਂ ਇਹਨੂੰ ਪ੍ਰੂਵ ਵੀ ਕਰ ਸਕਦੇ ਹਾਂ, ਜਿਹੜਾ ਐਂਗਲ ਆਫ ਇਨਸੀਡੈਂਸ ਆਪਣਾ ਸ਼ੁਰੂ ਵਾਲਾ ਨਾ ਤੇ ਆਹ ਵਾਲਾ ਐਂਗਲ ਹੈ, ਬਰਾਬਰ ਹੁੰਦੇ ਆ।
ਠੀਕ ਹੈ, ਇੱਥੇ ਕੁਐਸਚਨ ਯਾਦ ਰੱਖੋ, ਮੈਂ ਇੱਥੇ ਵੈਸੇ ਸ਼ੋ ਨਹੀਂ ਕੀਤਾ, ਯਾਦ ਰੱਖੋਗੇ ਕਿ ਜੇਕਰ ਇਹ ਐਂਗਲ ਬਰਾਬਰ ਹੈ ਤਾਂ ਬੱਚੋ ਜਿਹੜੀ ਇਨਸੀਡੈਂਟ ਰੇ ਹੈ ਨਾ ਆਹ ਵਾਲੀ, ਤੁਸੀਂ ਇਹਨੂੰ ਦੇਖੋਗੇ ਧਿਆਨ ਨਾਲ, ਤੇ ਜਿਹੜੀ ਆਪਣੀ ਬਾਹਰ ਆਈ ਰੇ ਆਹ ਵਾਲੀ ਇਮਰਜੈਂਟ, ਇਹ ਦੋਨੋਂ ਰੇਜ਼ ਇੱਕ ਦੂਸਰੇ ਦੇ ਪੈਰਲਲ ਹੁੰਦੀਆਂ। ਇਹ ਵੀ ਇੱਕ ਐਮਸੀਕਿਊ ਕੁਐਸਚਨ ਦੇ ਰੂਪ ਦੇ ਵਿੱਚ ਤੁਹਾਨੂੰ ਕਿਤੇ ਨਾ ਕਿਤੇ ਪੁੱਛਿਆ ਜਾ ਸਕਦਾ ਹੈ। ਤੋ ਐਂਗਲ ਬਰਾਬਰ ਹੋ ਗਏ ਤੇ ਆ ਦੋਨੋਂ ਰੇਜ਼ ਵੀ ਕੀ ਹੋਣਗੇ? ਇਨਸੀਡੈਂਟ ਤੇ ਇਮਰਜ ਜਿਹੜੀ ਹੋਈ ਹੈ, ਇਮਰਜੈਂਟ ਰੇ ਹੈ, ਉਹ ਦੋਨੋਂ ਪੈਰਲਲ ਹੈ। ਮੈਂ again I will use the Snell's law. ਬੱਚੋ, ਧਿਆਨ ਨਾਲ, ਹੁਣ ਮੈਂ ਤੁਹਾਡੇ ਲਈ ਛੱਡ ਦੇਣਾ, ਸਨੈਲਸ ਲਾਅ ਨੂੰ ਲਗਾਉਣਾ। ਇਹਦਾ ਨਾਮ ਰੱਖ ਲਓ ਇਕੁਏਸ਼ਨ ਨੰਬਰ ਦੋ, ਇਹਦਾ ਨਾਮ ਰੱਖ ਲਓ ਇਕੁਏਸ਼ਨ ਨੰਬਰ ਤਿੰਨ। ਹੁਣ ਕੀ ਕਰਾਂਗੇ? ਇਹਨਾਂ ਨੂੰ ਸਾਰਿਆਂ ਨੂੰ ਮਲਟੀਪਲਾਈ ਕਰ ਦਿਓ ਇੱਕ ਦੂਸਰੇ ਨਾਲ। ਮੈਂ ਰਬ ਕਰ ਰਿਹਾ ਸੋ that ਤੁਹਾਨੂੰ ਸਮਝ ਆ ਜਾਏ। ਦੇਖੋ, ਹੁਣ ਆਪਾਂ ਇਹਨਾਂ ਇਕੁਏਸ਼ਨਸ ਨੂੰ, ਇਹਦਾ ਨਾਮ ਰੱਖ ਲਿਆ ਸੀ ਇੱਕ, ਇਹਦਾ ਦੋ, ਇਹਦਾ ਇਕੁਏਸ਼ਨ ਨੰਬਰ ਤਿੰਨ। ਹੁਣ ਤਿੰਨਾਂ ਨੂੰ ਮਲਟੀਪਲਾਈ ਕਰਨਾ ਹੈ। Equation number one multiply by two multiply by three, ਯਾਨੀ ਕਿ ਕਿਵੇਂ ਕਰਦੇ ਨੇ? ਖੱਬ ਲੈਫਟ ਸਾਈਡ ਨੂੰ ਲੈਫਟ ਨਾਲ ਕਰ ਦੋ, ਰਾਈਟ ਨੂੰ ਰਾਈਟ ਨਾਲ। ਦੇਖੋ, ਲੈਫਟ ਸਾਈਡ ਤੇ ਕੌਣ ਹੈ? ਇਹਦੇ ਤੇ ਐਂਡ ਫॉर this this. ਬੱਚੋ, ਹੁਣ ਧਿਆਨ ਨਾਲ ਦੇਖੋ, mu two over mu one, ਇੱਥੇ ਕਹਿੰਦੇ ਹੋ ਤਾਂ ਲਿਖ ਦੇਣਾ ਮੈਂ mu two over mu one ਹੈ ਪਹਿਲੇ ਦਾ, ਦੂਸਰੇ ਦਾ three over mu two, ਇਹਦਾ ਕੀ ਹੈ? Mu one over mu three। ਤੋ ਅਸੀਂ ਇੱਥੋਂ ਕੀ ਦੇਖ ਰਹੇ ਹਾਂ? ਅਸੀਂ ਕੀ ਅਬਜ਼ਰਵ ਕਰ ਰਹੇ ਹਾਂ? ਜਿਹੜਾ mu one ਹੈ, ਇਹ mu one ਨਾਲ ਕੱਟਿਆ ਗਿਆ, mu two ਹੈ, mu two ਨਾਲ ਕੱਟਿਆ ਗਿਆ, mu three mu three ਨਾਲ ਕੱਟਿਆ ਗਿਆ। ਆਨਸਰ ਕਿੰਨਾ ਆ ਜਾਊਗਾ? ਇੱਕ। ਜਾਂ ਤੁਸੀਂ ਐਂਗਲਸ ਤੋਂ ਕਰ ਲਓ। ਦੇਖੋ, ਇਹਦੇ ਡਿਨੋਮੀਨੇਟਰ ਚ ਕੌਣ ਹੈ? R one, sin R one। ਇਹਦੇ ਡਿਨੋਮੀਨੇਟਰ ਚ ਕੌਣ ਹੈ? Sin R one। ਇੱਕ ਦੂਸਰੇ ਨਾਲ ਕੱਟੇ ਜਾਣਗੇ ਤਾਂ ਤੁਸੀਂ ਦੇਖੋਗੇ ਆਨਸਰ ਇੱਕ ਆ ਜਾਊਗਾ। ਬੱਚੋ, ਇੱਥੇ ਹੁਣ ਤੁਹਾਨੂੰ ਕਿਉਂਕਿ ਆਰਟੀਕਲ ਤਾਂ ਨਹੀਂ ਪੇਪਰ ਚ ਆਉਣਾ ਨਾ, ਇਹਦਾ ਕੁਐਸਚਨ ਪੁੱਛਿਆ ਜਾ ਸਕਦਾ। ਤੁਸੀਂ ਦੇਖੋ, ਹੁਣ ਇੱਥੋਂ ਆਪਾਂ ਸਮਝਿਆ ਕੀ, ਉਸ ਨੂੰ ਧਿਆਨ ਨਾਲ ਇੰਟਰਪ੍ਰੀਟੇਟ ਕਰੋ ਉਸ ਗੱਲ ਨੂੰ ਤੇ ਉਹਨੂੰ ਅਪਲਾਈ ਕਰਨ ਦੀ ਕੋਸ਼ਿਸ਼ ਕਰਨੀ ਹੈ। ਦੇਖੋ, ਆਪਣੇ ਕੋਲ ਆਹ ਵਾਲਾ ਫਾਰਮੂਲਾ ਬਣ ਗਿਆ। ਬੱਚੋ, ਧਿਆਨ ਦਿਓ, ਇਸ ਫਾਰਮੂਲੇ ਨੂੰ ਆਪਾਂ ਟ੍ਰਿਕ ਦੇ ਰੂਪ ਦੇ ਵਿੱਚ ਯਾਦ ਰੱਖਦੇ ਹਾਂ। ਇਹਦੀ ਸ਼ਾਰਟਕਟ ਟ੍ਰਿਕ ਹੈ। ਦੇਖੋ, ਪੈਰ 'ਚ ਕੌਣ ਹੈ ਇਹਦੇ? ਜਿਵੇਂ ਪਿੱਛੇ ਵੀ ਮੈਂ ਦੱਸਿਆ, ਦੋ ਹੈ। ਇਹਦੇ ਹੈੱਡ ਤੇ ਕੌਣ ਹੈ? ਦੋ ਹੈ। ਪੈਰ 'ਚ ਹੁੰਦਾ ਜਿਹੜਾ, ਇਹਨੂੰ ਕੀ ਕਹਿੰਦੇ ਆ ਆਪਾਂ? ਸਬਸਕ੍ਰਿਪਟ। ਉੱਪਰ ਜਿਹੜਾ ਹੁੰਦਾ ਹੈੱਡ ਤੇ, ਉਹਨੂੰ ਕੀ ਕਹਿੰਦੇ ਆ ਆਪਾਂ? Super subscript. ਇੱਕ ਤਰ੍ਹਾਂ ਕੈਨਸਲ ਕਰ ਦਿਓ ਦਿਮਾਗ 'ਚ ਇਹਨੂੰ। ਇਹਦੇ ਪੈਰ 'ਚ ਕੌਣ ਹੈ? ਤਿੰਨ। ਇਹਦੇ ਹੈੱਡ ਤੇ ਕੌਣ ਹੈ? ਤਿੰਨ। ਸਿਮਿਲਰਲੀ ਇਹਦੀ ਆਨਸਰ ਕਿ ਸਾਰਾ ਕੁਝ ਕੱਟਿਆ ਗਿਆ, ਆਨਸਰ ਆ ਗਿਆ ਇੱਕ। ਓਕੇ, ਇਸ ਗੱਲ ਨੂੰ ਯਾਦ ਰੱਖੋ। ਹੁਣ ਦੇਖੋ ਹੋਰ ਕਿਵੇਂ ਯਾਦ ਰੱਖਣਾ। ਮੈਂ ਕੀ ਕਰਾਂ, ਜੇਕਰ ਇਹਨੂੰ ਦੇਖੋ, ਮਿਊ ਟੂ ਵਨ ਨੂੰ ਮੈਂ ਉਸੇ ਤਰ੍ਹਾਂ ਲਿਖਿਆ, ਥ੍ਰੀ ਟੂ ਨੂੰ ਵੀ ਮੈਂ ਉਸੇ ਨਾਲ ਲਿਖਿਆ।
ਥਰਡ ਜਿਹੜੀ ਟਰਮ ਸੀਗੀ ਨਾ, refractive indices of one with respect to three, ਇਹਨੂੰ ਮੈਂ ਰਾਈਟ ਸਾਈਡ ਤੇ ਲੈ ਜਾਣਾ। ਆਬਵੀਅਸਲੀ ਇਹ ਕੀ ਹੋ ਜਾਊਗਾ? ਡਿਨੋਮੀਨੇਟਰ ਚਲਾ ਜਾਊਗਾ, ਰੈਸੀਪ੍ਰੋਕਲ ਹੋ ਜਾਊਗਾ, ਹਨਾ? ਹੁਣ ਆਪਾਂ ਪਿਛਲੇ ਰਿਵਰਸਿਬਿਲਿਟੀ ਵਾਲੇ ਆਰਟੀਕਲ ਦੇ ਵਿੱਚ ਕੀ ਚੀਜ਼ ਪੜ੍ਹੀ ਸੀਗੀ? ਰਿਵਰਸੀਬਲ ਰਿਵਰਸਿਬਿਲਿਟੀ ਆਰਟੀਕਲ ਦੇ ਵਿੱਚ ਆਪਾਂ ਪੜ੍ਹੀ ਸੀ ਨਾ, ਮੰਨ ਲਓ ਆਪਣੇ ਕੋਲੇ ਮੀਡੀਅਮ ਕੋਈ ਵੀ ਹੈ, let us suppose that refractive indices of medium with respect to air ਹੈ। ਇਹਨੂੰ ਆਪਾਂ ਕੀ ਲਿਖ ਸਕਦੇ ਹਾਂ? ਰੈਸੀਪ੍ਰੋਕਲ ਕਰਕੇ ਲਿਖ ਸਕਦੇ ਹਾਂ। ਜੇਕਰ ਇਹਨਾਂ ਨੂੰ ਆਪਸ ਇੰਟਰਚੇਂਜ ਕਰਨਾ ਹੈ ਤਾਂ ਕੀ ਆ ਜਾਊਗਾ? Air the with respect to medium. Similarly ਦੇਖੋ, ਰੈਸੀਪ੍ਰੋਕਲ ਦੇ ਨਾ ਵਨ ਥ੍ਰੀ, ਤਾਂ ਇਹ ਕਿੰਨਾ ਆ ਜਾਊਗਾ? ਉੱਪਰ ਲੈ ਜਾਵਾਂਗੇ ਤਾਂ ਇਹ ਕਿੰਨਾ ਆ ਜਾਊਗਾ? ਥ੍ਰੀ ਵਨ। ਤੋ ਇਸ ਗੱਲ ਨੂੰ ਵੀ ਯਾਦ ਰੱਖੋਗੇ। ਹੁਣ ਦੇਖੋ, ਇੱਥੇ ਕਰਨਾ ਕੀ ਹੈ, ਹੁਣ ਇਹਨੂੰ ਯਾਦ ਕਿਸ ਤਰੀਕੇ ਨਾਲ ਰੱਖੋਗੇ? ਦੇਖੋ, ਇਸ ਚੀਜ਼ ਨੂੰ ਦੇਖੋ, ਇਹ ਪੈਰ 'ਚ ਕੌਣ ਹੈ? ਟੂ। ਇਹਦੇ ਹੈਡ 'ਚ ਕੌਣ ਹੈ? ਟੂ। ਬਚ ਗਿਆ ਕੌਣ? ਇਹਦਾ ਵਨ, ਇਹਦਾ ਨੀਚੇ ਥ੍ਰੀ, ਤੇ ਇਹੋ ਚੀਜ਼ ਹੀ ਬਚੀ ਹੈ ਦੇਖੋ, ਹੈ ਨਾ? ਤਾਂ ਇਹ ਟ੍ਰਿਕ ਦੇ ਰੂਪ ਦੇ ਵਿੱਚ ਯਾਦ ਰੱਖੋਗੇ, ਇਹ ਤੁਹਾਡਾ ਟਾਈਮ ਸੇਵ ਕਰੂਗੀ ਜਦੋਂ ਤੁਸੀਂ ਇਨ ਕੇਸ ਇਸ ਟੌਪਿਕ ਦੇ ਵਿੱਚੋਂ ਤੁਹਾਨੂੰ ਕੋਈ ਕੁਐਸਚਨ ਪੁੱਛਿਆ ਜਾਂਦਾ। ਕਲੀਅਰ ਬੱਚੋ? ਕੁਐਸਚਨ ਹੈ ਇਹਦੇ, ਬੜੇ ਸਿੰਪਲ ਕੁਐਸਚਨ ਹੈ। ਹਾਂਜੀ, ਦੇਖੀਏ, ਪਹਿਲਾ ਕੁਐਸਚਨ ਹੈ, when light enter from air to glass। ਮੈਂ ਬਾਰ-ਬਾਰ ਇਸੇ ਗੱਲ ਨੂੰ ਦੱਸਿਆ, ਜਦੋਂ ਲਾਈਟ ਏਅਰ ਟੂ ਗਲਾਸ ਜਾਂਦੀ ਹੈ ਕੀ ਹੁੰਦਾ? ਕੁਝ ਇੱਕ ਆਪਸ਼ਨਸ ਦੇ ਦਿੱਤੀਆਂ ਮੈਂ, bend away from the normal, bend towards the normal, does not bend, none of these, ਹੈ ਨਾ? ਚਾਰ ਆਪਸ਼ਨਸ ਦੇ ਦਿੱਤੀਆਂ ਮੈਂ। ਹੁਣ ਬੱਚੋ, ਲਾਈਟ ਕੀ ਕਹਿ ਰਿਹਾ? ਐਂਟਰ ਹੋਣੀ ਹੈ ਏਅਰ ਟੂ ਗਲਾਸ। ਏਅਰ ਕੌਣ ਹੈ? ਰੇਅਰਰ ਮੀਡੀਅਮ ਹੈ ਜਾਂ ਡੈਂਸਰ ਮੀਡੀਅਮ ਹੈ? ਕਿਹੜਾ ਹੈ? ਰੇਅਰਰ ਮੀਡੀਅਮ ਹੈ। ਕਿਹਦੇ ਜਾਣਾ ਇਹਨੇ? ਗਲਾਸ, ਜਿਹੜਾ ਕੀ ਹੈ? ਡੈਂਸਰ ਮੀਡੀਅਮ ਹੈ। ਤਾਂ ਅਸੀਂ ਪੜਿਆ ਸੀਗਾ, ਜਦੋਂ ਲਾਈਟ ਨੇ ਐਂਟਰ ਹੋਣਾ from rarer medium to denser medium, it bend towards the normal। ਤਾਂ ਦੇਖੋ ਕਿਹੜੀ ਆਪਸ਼ਨ ਹੈ? Bend away from the normal? No, it bends towards the normal। ਤਾਂ ਬੀ ਆਨਸਰ ਆਪਣਾ ਇੱਥੇ ਆ ਗਿਆ। ਤਾਂ ਇਸ ਕੁਐਸਚਨ ਦਾ ਆਨਸਰ ਤੁਸੀਂ ਕੀ ਲਿਖੋਗੇ? ਬੀ। ਨੈਕਸਟ, ਹੁਣ ਆਪਣੇ ਕੋਲੇ ਆ ਵੀ ਬੜਾ ਇੰਪੋਰਟੈਂਟ ਕੁਐਸਚਨ ਹੈ, ਬੱਚੇ ਜਨਰਲੀ ਆ ਭੁੱਲ ਜਾਂਦੇ ਹੁੰਦੇ ਆ। ਇਹਦੇ ਚ ਕੁਐਸਚਨ ਪੁੱਛਿਆ, ਕਹਿੰਦਾ ਰਿਫਰੈਕਸ਼ਨ ਵੇਲੇ ਨਾ which of the following remain constant? ਬੱਚੇ, ਇਹਦਾ ਮੀਨਿੰਗ ਹੈ, ਕਾਂਸਟੈਂਟ ਦਾ ਮੀਨਿੰਗ ਹੈ ਫਿਕਸ ਰਹਿੰਦੀ ਹੈ, ਯਾਨੀ ਕਿ ਨਹੀਂ ਬਦਲਦੀ। ਮੀਨਿੰਗ ਕੀ ਹੈ? ਜਦੋਂ ਲਾਈਟ ਨੇ ਐਂਟਰ ਹੋਣਾ ਹੈ, ਯਾਨੀ ਕਿ you you know ਰਿਫਰੈਕਸ਼ਨ ਮੈਂ ਕਿਹਾ ਇੱਕ ਮੀਡੀਅਮ ਤੋਂ ਦੂਸਰੇ ਮੀਡੀਅਮ ਦੇ ਵਿੱਚ ਜਾਣਾ ਹੈ, ਤਾਂ ਆਪਾਂ ਨੂੰ ਇੱਥੇ ਕੀ ਕੁਐਸਚਨ ਪੁੱਛਿਆ ਗਿਆ? ਕਹਿੰਦਾ ਦੱਸੋ ਵੀ ਕਿਹੜੀ ਚੀਜ਼ ਕਾਂਸਟੈਂਟ ਹੈ। ਬੱਚੋ, ਸਪੀਡ ਕਾਂਸਟੈਂਟ ਸੀਗੀ? ਦੱਸੋ ਨਾ, ਸਪੀਡ ਤਾਂ ਕਾਂਸਟੈਂਟ ਨਹੀਂ ਹੈ। ਆਪਾਂ ਪੜਿਆ ਸੀ ਨਾ, ਮੀਡੀਅਮ ਇੱਕ ਚੋਂ ਮੀਡੀਅਮ ਦੋ ਚ ਜਾਂਦੇ ਆ ਆਪਾਂ, ਤਾਂ ਸਪੀਡ ਤਾਂ ਲਾਈਟ ਦੀ ਬਦਲ ਜਾਂਦੀ ਹੈ, ਤਾਂ ਆਦਾ ਆਨਸਰ ਨਹੀਂ ਹੋ ਸਕਦਾ। ਵੇਵਲੈਂਥ, ਨੋ, ਇਹ ਵੀ ਆਪਾਂ ਪੜਿਆ ਸੀਗਾ ਵੀ ਵੇਵਲੈਂਥ ਵੀ ਹੈ, ਇਹ ਬਦਲ ਜਾਂਦੀ ਹੈ ਜਦੋਂ ਆਪਾਂ ਇੱਕ ਮੀਡੀਅਮ ਤੋਂ ਦੂਸਰੇ ਮੀਡੀਅਮ ਦੇ ਵਿੱਚ ਜਾਂਦੇ ਹਾਂ। ਤਾਂ ਫ੍ਰੀਕੁਐਂਸੀ ਹੈ ਜਿਹੜੀ ਨਾ, ਇਹ ਸੇਮ ਰਹਿੰਦੀ ਹੈ। ਇੱਕ ਫੇਜ਼ ਹੁੰਦਾ, ਚਲੋ ਫੇਜ਼ ਜ਼ਿਆਦਾ ਡੈਪਥ ਜਾਣ ਦੀ ਲੋੜ ਨਹੀਂ ਹੈ ਆਪਾਂ ਨੂੰ। ਤਾਂ ਫ੍ਰੀਕੁਐਂਸੀ ਆਫ ਲਾਈਟ ਹੈ ਨਾ ਜਿਹੜੀ, ਇਹ ਕੀ ਹੈ? ਅਨਚੇਂਜਡ ਰਹਿੰਦੀ ਹੈ, ਕਨਸਟੈਂਟ ਰਹਿੰਦੀ ਹੈ ਜਦੋਂ ਆਪਾਂ ਇੱਕ ਮੀਡੀਅਮ ਤੋਂ ਦੂਸਰੇ ਮੀਡੀਅਮ ਦੇ ਵਿੱਚ ਜਾਂਦੇ ਹਾਂ। ਅਗਲਾ ਕੁਐਸਚਨ ਹੈ, ਦੇਖੋ ਆ ਮੈਂ ਸ਼ੁਰੂ 'ਚ ਐਗਜ਼ਾਮਪਲ ਦਿੱਤੀ ਸੀ ਕਿ bending of pencil when dipped in water is due to. ਆਪਾਂ ਪਾਣੀ ਦੇ ਗਲਾਸ ਦੇ ਵਿੱਚ ਮੰਨ ਲਓ ਪੈਨਸਿਲ ਪਾ ਦਈਏ, ਉਹ ਬੈਂਡ ਦਿਖਦੀ ਹੈ ਨਾ, ਕੀ ਰੀਜ਼ਨ ਹੈ ਉਹਦਾ? ਮੈਂ ਤੁਹਾਨੂੰ ਸ਼ੁਰੂ 'ਚ ਹੀ ਦੱਸਿਆ ਸੀਗਾ, ਰਿਫਰੈਕਸ਼ਨ। ਸੀ ਆਪਸ਼ਨ ਆ ਜਾਊਗੀ। ਮੁਝੇ ਵੈਸੇ ਆਪਾਂ ਰਿਫਲੈਕਸ਼ਨ ਵੀ ਪੜ੍ਹ ਲਿਆ ਫਿਨੋਮੀਨਨ ਤਾਂ ਨਾ, you know ਦੇ ਨਿਯਮ। ਡਿਸਪਰਸ਼ਨ ਕੀ ਹੁੰਦਾ ਵੈਸੇ, ਇਹਦਾ ਵੀ ਯਾਦ ਰੱਖੋ, ਤੁਹਾਡੇ ਸਿਲੇਬਸ ਤੋਂ ਨਹੀਂ ਹੈ, but dispersion is a phenomenon in which light split into seven colours. ਆਪਾਂ ਦੇਖਦੇ ਨਾ ਪ੍ਰਿਜ਼ਮ ਦੇ ਉੱਪਰ ਜਦੋਂ ਸਨਲਾਈਟ ਪੈਂਦੀ ਹੈ, ਸੈਵਨ ਕਲਰਸ ਦੇ ਵਿੱਚ ਟੁੱਟ ਜਾਂਦੀ ਹੈ, that is the dispersion phenomenon. ਤੋ ਇਸ ਕੁਐਸਚਨ ਦਾ ਆਨਸਰ ਜਿਹੜਾ ਹੈਗਾ ਵੀ ਜਿਹੜੀ ਆਪਾਂ ਪੈਨਸਿਲ ਨੂੰ ਡਿਪ ਕੀਤਾ ਹੋਇਆ ਗਲਾਸ ਦੇ ਵਿੱਚ, ਉਹ ਬੈਂਡ ਕਿਉਂ ਦਿਖਦੀ ਹੈ, ਉਹਦਾ ਆਨਸਰ ਕੀ ਹੈ? ਰਿਫਰੈਕਸ਼ਨ। ਤੋਂ C option is the correct answer. ਲਓ, ਇੱਕ ਕੁਐਸਚਨ ਹੋਰ ਹੈ, ਥੋੜੇ ਜਿਹੇ ਹੁਣ ਆਪਾਂ ਨੂੰ ਮੈਥਮੈਟਿਕਲੀ ਕਰਨੇ ਪੈਣਗੇ। ਹੁਣ ਇਸ ਕੁਐਸਚਨ 'ਚ ਕੀ ਪੁੱਛਿਆ ਗਿਆ? ਕਹਿੰਦਾ velocity of light in a medium is this two into ten raised to power eight meter per second. ਆਪਾਂ ਰਿਫਰੈਕਟਿਵ ਇੰਡੈਕਸ ਪਤਾ ਕਰਨਾ ਹੈ ਬੱਚੋ। ਹਾਂਜੀ, ਕਿਹੜਾ ਫਾਰਮੂਲਾ ਲਗਾਵਾਂਗੇ? ਮਿਊ ਪਤਾ ਕਰਨਾ ਹੈ। ਕੀ ਫਾਰਮੂਲਾ ਸੀ ਇਹਦਾ? C over V। V ਕੌਣ ਹੈ? ਗਿਵਨ ਹੈ ਆਪਾਂ ਨੂੰ। ਸਪੀਡ ਕਿੰਨੀ ਹੈ? ਆ ਗਿਵਨ ਹੈ two into ten raised to power eight। C ਕੀ ਹੈ? Speed of light in vacuum ਕਿੰਨੀ ਹੁੰਦੀ ਹੈ ਉਹ? three into ten raised to power eight। ten raised to power eight cancel ਹੋ ਜਾਊਗਾ, ਕਿੰਨਾ ਬਚ ਗਿਆ? three ਬਟਾ ਦੋ। three over two ਕਿੰਨਾ ਆਨਸਰ ਆ ਜਾਊਗਾ? ਇੱਕ ਪੁਆਇੰਟ ਪੰਜ। ਤਾਂ ਦੇਖੋ ਇਹਨਾਂ ਆਪਸ਼ਨਸ ਦੇ ਵਿੱਚ ਇੱਕ ਪੁਆਇੰਟ ਪੰਜ ਮਿਲ ਰਿਹਾ ਆਨਸਰ ਆ ਵਾਲਾ। ਠੀਕ ਹੈ ਬੱਚੋ, ਜਦੋਂ ਇਸ ਤਰ੍ਹਾਂ ਦੇ ਕੁਐਸਚਨ ਆਉਂਦੇ ਆ ਨਾ, ਆਪਸ਼ਨਸ ਨੂੰ ਵੀ ਧਿਆਨ ਨਾਲ ਦੇਖਿਆ ਕਰੋ। ਹੁਣ ਜੇਕਰ ਮੈਂ ਆਪਸ਼ਨ ਸੀ ਦੇਖਾਂ ਨਾ, ਇਹਨੂੰ ਤਾਂ ਦੇਖਦੇ ਸਾਰ ਹੀ ਆਪਾਂ ਛੱਡ ਦਾਂਗੇ। ਕਾਰਨ ਪਤਾ ਕੀ ਹੈ? ਕਿਉਂਕਿ ਸਪੀਡ ਘਟੀ ਹੈ। ਆਪਾਂ ਨੂੰ ਕਿਹਾ ਨਾ velocity of light in a medium ਇੰਨੀ ਹੈ two into eight, ਪਰ ਵੈਕਿਊਮ 'ਚ ਤਾਂ ਸਪੀਡ ਕਿੰਨੀ ਹੈ? three into ten raised to power eight, ਯਾਨੀ ਕਿ ਸਪੀਡ ਡਿਕਰੀਜ਼ ਹੋਈ ਹੈ, ਯਾਨੀ ਕਿ ਆਪਾਂ ਡੈਂਸਰ ਮੀਡੀਅਮ 'ਚ ਗਏ ਹਾਂ। ਤਾਂ ਬੱਚੋ, ਇਹਨਾਂ ਦਾ ਆਨਸਰ ਨਾ, ਮਿਊ ਦਾ ਆਨਸਰ ਇੱਕ ਤੋਂ ਜ਼ਿਆਦਾ ਆਉਣਾ ਚਾਹੀਦਾ ਸੀਗਾ, ਇਹ ਤਾਂ ਇੱਕ ਤੋਂ ਥੋੜਾ ਆ, ਤਾਂ ਆਪਸ਼ਨ ਹੋ ਹੀ ਨਹੀਂ ਸਕਦੀ ਕਿਸੇ ਵੀ ਹਾਲਤ ਦੇ ਵਿੱਚ। ਇਹ ਆਪਾਂ ਕੈਲਕੂਲੇਟ ਜਦੋਂ ਕੀਤਾ, we found that answer is one point five. ਇਸ ਨੂੰ ਧਿਆਨ ਨਾਲ ਕਰੋਗੇ। Next question, refractive indices of glass ਆਪਾਂ ਨੂੰ ਇੱਕ ਪੁਆਇੰਟ ਪੰਜ ਦੇਤਾ ਤੇ ਵਾਟਰ ਦਾ ਦੇਖੋ, ਦੋ ਮੀਡੀਅਮ ਹੈ ਹੁਣ, ਗਲਾਸ ਹੈ ਇੱਕ ਵਾਟਰ ਹੈ। ਗਲਾਸ ਦਾ ਇੱਕ ਪੁਆਇੰਟ ਪੰਜ ਹੈ, ਵਾਟਰ ਦਾ ਇੱਕ ਪੁਆਇੰਟ ਤਿੰਨ ਹੈ। ਸਪੀਡ ਆਫ ਲਾਈਟ ਹੈ ਵਾਟਰ ਦੇ ਵਿੱਚ ਇੰਨੀ ਹੈ, two point two five ten raised to power eight meter per second. Speed of light in glass ਪਤਾ ਕਰਨੀ ਹੈ, ਤਾਂ ਥੋੜੇ ਜਿਹੇ ਧਿਆਨ ਨਾਲ ਕੁਐਸਚਨ ਕਰਾਂਗੇ ਆਪਾਂ ਇਹ। ਤਾਂ ਇਸ ਕੁਐਸਚਨ 'ਚ ਆਪਾਂ ਨੂੰ ਕੀ ਕਿਹਾ ਹੈ? ਸਪੀਡ ਆਫ ਲਾਈਟ ਆਪਾਂ ਪਤਾ ਕਰਨੀ ਹੈ, ਕਾਦੇ 'ਚ? ਗਲਾਸ ਦੇ ਵਿੱਚ। ਬੱਚੋ, ਫਾਰਮੂਲਾਜ਼ ਹੁਣ ਕਿਹੜੇ ਕਿਹੜੇ ਲਗਾਣੇ ਆ? ਦੇਖੋ, ਇੱਥੇ ਆਪਾਂ ਕਿਹਦੀ ਕਿਹਦੀ ਗੱਲ ਹੋ ਰਹੀ ਹੈ? ਗਲਾਸ ਦੀ ਗੱਲ ਹੋ ਰਹੀ ਹੈ। ਹੋਰ ਕਿਹਦੀ ਗੱਲ ਹੋ ਰਹੀ ਹੈ? ਵਾਟਰ ਦੀ ਗੱਲ ਹੋ ਰਹੀ ਹੈ। ਤੇ ਏਅਰ ਨੂੰ ਨਾਲ ਲੈ ਕੇ ਚੱਲੋ, ਕਿਉਂਕਿ ਏਅਰ ਵੈਕਿਊਮ, ਯਾਨੀ ਕਿ ਆਪਾਂ ਨੂੰ ਸਪੀਡ ਆਫ ਲਾਈਟ ਪਤਾ ਹੈ ਵੈਕਿਊਮ 'ਚ ਕਿੰਨੀ ਹੁੰਦੀ ਹੈ। ਏਅਰ 'ਚ ਆਪਾਂ three into ten raise to power eight meter per second ਮੰਨ ਕੇ ਚੱਲਦੇ ਹਾਂ। ਰਿਫਰੈਕਟਿਵ ਇੰਡੈਕਸਿਸ ਕਿੰਨਾ ਮੰਨ ਕੇ ਚੱਲਦੇ ਹਾਂ ਏਅਰ ਜਾਂ ਵੈਕਿਊਮ ਦਾ? ਇੱਕ। ਹੁਣ ਮੈਂ ਸਾਰਿਆਂ ਨਾਲੋਂ ਪਹਿਲਾਂ ਫਾਰਮੂਲਾ ਲਗਾਤਾ ਮਿਊ ਜੀ ਏ। ਇਹ ਕੀ ਹੈ? Refractive index of glass with respect to air. ਤੋ ਏਅਰ ਨਾਲ ਕੰਪੇਅਰ ਕਰ ਰਹੇ ਹਾਂ, ਤਾਂ ਇਹਨੂੰ ਕੀ ਲਿਖ ਸਕਦਾ ਮੈਂ? ਜਿਹੜਾ ਪੈਰ 'ਚ ਹੁੰਦਾ, ਇਹਨੂੰ ਉੱਪਰ ਲਿਖਤਾ mu g over mu a। ਹੁਣ ਏਅਰ ਦਾ ਰਿਫਰੈਕਟਿਵ ਇੰਡੈਕਸ ਮੈਂ ਕਿੰਨਾ ਦੱਸਿਆ? ਇੱਕ ਹੈ। ਤਾਂ ਕਿੰਨਾ ਆ ਗਿਆ ਇਹ? ਮਿਊ ਜੀ ਓਵਰ ਇੱਕ ਕਿੰਨਾ ਆ ਜਾਊਗਾ? ਮਿਊ ਜੀ। ਤਾਂ ਡੈਫੀਨੇਸ਼ਨ ਕੀ ਸੀ ਜਨਰਲ ਜਿਹੜੀ ਰਿਫਰੈਕਟਿਵ ਇੰਡੈਕਸਿਸ ਦੀ? ਮੈਂ ਹੁਣੇ ਦੱਸੀ ਸੀ ਤੁਹਾਨੂੰ ਉੱਪਰਲੇ ਕੁਐਸਚਨ 'ਚ ਵੀ, speed of light in vacuum over speed of light in medium. ਹੁਣ ਇੱਥੇ ਮੀਡੀਅਮ ਕੌਣ ਹੈ ਬੱਚਿਓ? ਗਲਾਸ ਹੈ। ਤਾਂ ਗਲਾਸ ਦੇ ਲਈ ਮੈਂ ਇਹਦੇ ਪੈਰ 'ਚ ਜੀ ਲਗਾਤਾ, ਯਾਨੀ ਕਿ ਇਹ ਸਪੀਡ ਕਾਦੇ 'ਚ ਹੈ? ਗਲਾਸ ਦੇ ਵਿੱਚ ਹੈ ਲਾਈਟ ਦੀ। ਸਿਮਿਲਰਲੀ ਜਦੋਂ ਮੈਂ ਵਾਟਰ ਦਾ ਏਅਰ ਨਾਲ ਕੰਪੈਰੀਜ਼ਨ ਕੀਤਾ, ਮੇਰੇ ਕੋਲ ਕਿੰਨਾ ਆਨਸਰ ਆ ਜਾਊਗਾ? C over speed of light in water, ਜਿਵੇਂ ਆਪਾਂ ਇੱਥੇ ਕੀਤਾ ਸੀ। ਹੁਣ ਦੋਨਾਂ ਨੂੰ ਕੀ ਕਰਾਂਗੇ ਆਪਾਂ? ਡਿਵਾਈਡ ਕਰ ਦਾਂਗੇ ਆਪਸ ਦੇ ਵਿੱਚ। C ਨਾਲ C ਕੱਟਿਆ ਜਾਊਗਾ ਬੱਚੋ। ਤੇ ਇੱਥੋਂ ਸੋਲਵ ਕਰਾਂਗੇ ਤਾਂ ਆਪਣਾ ਆਨਸਰ ਹੈ ਜਿਹੜਾ, ਜਦੋਂ ਤੁਸੀਂ ਇਹਨੂੰ ਧਿਆਨ ਨਾਲ ਸੋਲਵ ਕਰੋਗੇ, ਕੈਲਕੂਲੇਸ਼ਨ ਕਰਕੇ ਦੇਖਣੀ ਹੈ ਇਹਨੂੰ, ਤੁਹਾਡਾ ਆਨਸਰ ਆ ਜਾਊਗਾ one point nine five into ten raised to power eight meter per second. ਤੋਂ ਆਪਸ਼ਨ ਇੱਥੇ ਆ ਜਾਊ ਆਪਣੇ ਕੋਲੇ C option is the correct. ਚਲੋ ਬੱਚੋ, ਅਗਲਾ ਕੁਐਸਚਨ ਆਪਣਾ ਹੈ। ਹੁਣ ਬੱਚੋ ਦੇਖੋ, ਇੱਕ ਬੜਾ ਇੰਟਰਸਟਿੰਗ ਫਿਨੋਮੀਨਨ ਹੈ। ਤੁਸੀਂ ਦੇਖਿਆ ਹੋਣਾ ਹੈ, ਆਪਣੇ ਕੋਲੇ ਘਰਾਂ 'ਚ ਇੰਟਰਨੈਟ ਅੱਜ ਕੱਲ੍ਹ ਆਉਂਦਾ ਹੈ, ਉਹ ਆਉਂਦਾ ਹੈ ਆਪਟੀਕਲ ਫਾਈਬਰਸ ਦੇ ਥਰੂ। ਤਾਂ ਬੇਸਿਕਲੀ ਆਪਾਂ ਪੜਾਂਗੇ ਉਹਦਾ ਕੀ ਪ੍ਰਿੰਸੀਪਲ ਹੈ। ਤਾਂ ਉਹਦਾ ਕੁਐਸਚਨ ਮੈਂ ਸਿੰਪਲ ਪਹਿਲਾਂ ਹੀ ਦੱਸਤਾ ਵੀ ਜਿਹੜਾ ਆਪਣੇ ਕੋਲੇ ਆਪਟੀਕਲ ਫਾਈਬਰਸ ਹੈ, ਉਹਦੇ ਉਹਦਾ ਆਪਣੇ ਕੋਲੇ ਪ੍ਰਿੰਸੀਪਲ ਕੀ ਹੈ? These are based upon the principle of total internal reflection, ਯਾਨੀ ਕਿ ਉਹਦੇ ਜਿਹੜਾ ਲਾਈਟ ਸਿਗਨਲ ਹੈ ਨਾ, ਉਹ ਟੋਟਲ ਇੰਟਰਨਲ ਰਿਫਲੈਕਸ਼ਨ ਕਰਕੇ ਆਪਣੇ ਤੱਕ ਪਹੁੰਚਦਾ ਹੈ। ਤਾਂ ਟੋਟਲ ਇੰਟਰਨਲ ਰਿਫਲੈਕਸ਼ਨ ਹੈ ਕੀ? ਦੇਖੋ ਬੱਚੋ, ਪਹਿਲੀ ਗੱਲ ਤਾਂ ਨਾ ਇਹਦੀਆਂ ਕੰਡੀਸ਼ਨਸ ਯਾਦ ਰੱਖੋ। ਤੁਹਾਨੂੰ ਡਾਇਰੈਕਟ ਕੁਐਸਚਨ ਦੱਸਣ ਲੱਗਿਆ, ਤਾਂ ਯਾਦ ਰੱਖੋ, ਜਿਹੜੀ ਟੋਟਲ ਇੰਟਰਨਲ ਰਿਫਲੈਕਸ਼ਨ ਹੈ, ਇਹਨੂੰ ਲਿਖੂੰਗਾ ਮੈਂ ਟੀ ਆਈ ਆਰ ਦੇ ਨਾਲ। ਇਹ ਹੁੰਦੀ ਹੈ ਡੈਂਸਰ ਮੀਡੀਅਮ ਦੇ ਵਿੱਚੋਂ, ਯਾਨੀ ਕਿ ਅਸੀਂ ਦੇਖਾਂਗੇ ਜਿਹੜੀ ਇਨਸੀਡੈਂਟ ਲਾਈਟ ਹੈ ਨਾ, ਇਹ ਕੀ ਹੈ? ਡੈਂਸਰ ਮੀਡੀਅਮ ਚ ਹੋਵੇ। Then ਇੱਕ ਹੋਰ ਹੈ ਜਿਹੜਾ ਸੈਕੰਡ ਪੁਆਇੰਟ ਹੈ, ਆਪਾਂ ਇੱਥੋਂ ਸਮਝਦੇ ਹਾਂ ਹੁਣੇ। ਤਾਂ ਦੇਖੋ, ਮੈਂ ਕੀ ਕਰਦਾ, ਡੈਂਸਰ ਮੀਡੀਅਮ ਦੇ ਵਿੱਚ ਆਬਜੈਕਟ ਲੈ ਲਿਆ। ਮੰਨ ਲਓ ਇੱਥੇ ਆਪਣੇ ਕੋਲੇ ਆਬਜੈਕਟ ਹੈ, ਸਪੋਜ਼ ਕਰੋ ਆਹ ਵਾਲਾ ਮੈਂ ਆਬਜੈਕਟ ਲੈ ਲਿਆ, ਇੱਥੋਂ ਇਨਸੀਡੈਂਟ ਲਾਈਟ ਗਈ।
ਠੀਕ ਹੈ। ਮੈਂ ਕੀ ਕਰਦਾ ਹੁਣ, ਇਨਸੀਡੈਂਟ ਲਾਈਟ ਜਿਹੜੀ ਆਈ, ਇਹਦਾ ਨਾਮ ਆਪਾਂ ਰੱਖ ਲੈਂਦੇ ਆ, ਸਪੋਜ਼ ਕਰੋ ਆ ਕਿਹੜੀ ਲਾਈਟ ਹੈ, ਇਹ ਇੱਕ ਹੈ, ਹਨਾ? ਹੁਣ ਦੇਖੋ, ਜਦੋਂ ਇਨਸੀਡੈਂਟ ਲਾਈਟ ਨਾਰਮਲੀ ਪੈਂਦੀ ਹੈ ਨਾ ਕਿਸੇ ਵੀ ਸਰਫੇਸ ਦੇ ਉੱਤੇ, ਉਦੋਂ ਐਂਗਲ ਆਫ ਇਨਸੀਡੈਂਸ ਜ਼ੀਰੋ ਹੋ ਜਾਂਦਾ, ਯਾਦ ਰੱਖੋ। ਹੁਣ ਮੈਂ ਕੀ ਕਰਦਾ, ਐਂਗਲ ਆਫ ਇਨਸੀਡੈਂਸ ਨੂੰ ਥੋੜਾ ਜਿਹਾ ਇਨਕਰੀਜ਼ ਕਰਤਾ, ਤੁਸੀਂ ਦੇਖਿਆ ਜਿਹੜੀ ਆਹ ਰਿਫਰੈਕਟਡ ਲਾਈਟ ਹੈ ਨਾ, ਇਹ ਕੀ ਹੈ? ਪਹਿਲਾਂ ਇਸ ਤਰ੍ਹਾਂ ਅਨਡਿਵੀਏਟਡ ਨਿਕਲ ਗਈ, ਹੁਣ ਥੋੜਾ ਜਿਹਾ ਸਰਫੇਸ ਵੱਲ ਬੈਂਡ ਹੋ ਗਈ। ਹੁਣ ਮੈਂ ਕੀ ਕਰਦਾ, ਐਂਗਲ ਆਫ ਇਨਸੀਡੈਂਸ ਨੂੰ ਇਨਕਰੀਜ਼ ਕਰ ਦਿੰਦਾ ਹੋਰ। ਦੇਖੋ, ਹੁਣ ਮੈਂ ਐਂਗਲ ਆਫ ਇਨਸੀਡੈਂਸ ਨੂੰ ਹੋਰ ਇਨਕਰੀਜ਼ ਕੀਤਾ, ਤਾਂ ਜਦੋਂ ਐਂਗਲ ਆਫ ਇਨਸੀਡੈਂਸ ਨੂੰ ਆਪਾਂ ਹੋਰ ਇਨਕਰੀਜ਼ ਕੀਤਾ ਤੇ ਲਾਈਟ ਹੈ ਜਿਹੜੀ ਇਹ ਇਹ ਸਰਫੇਸ ਵੱਲ ਹੋਰ ਮੁੜ ਗਈ। ਓਕੇ, ਤਾਂ ਜੇਕਰ ਮੈਂ ਇਸੇ ਤਰ੍ਹਾਂ ਕਰਦਾ ਜਾਂਦਾ ਤਾਂ ਵਾਟ ਆਈ ਫਾਊਂਡ, ਮੈਂ ਕੀ ਆਬਜ਼ਰਵ ਕਰਦਾ ਇੱਥੇ, ਦੇਖੋ, ਇੱਕ ਪੁਆਇੰਟ ਆ ਜਾਂਦਾ ਜਦੋਂ ਤੁਹਾਡੀ ਜਿਹੜੀ ਲਾਈਟ ਹੈ ਨਾ, ਦੇਖੋ ਆ ਇਨਸੀਡੈਂਟ ਹੈ, ਇਹ ਕੀ ਹੈ, ਸਰਫੇਸ ਵੱਲ ਹੋ ਜਾਂਦੀ ਹੈ। ਓਕੇ, ਯਾਨੀ ਕਿ ਜੇਕਰ ਮੈਂ further angle of incidence increase ਕਰੂੰਗਾ ਤਾਂ ਜਿਹੜੀ ਲਾਈਟ ਹੈ ਨਾ, ਇਹ ਕੀ ਹੋਊਗੀ? ਇਹਦੇ ਮੀਡੀਅਮ ਦੇ ਅੰਦਰ ਹੀ ਬੈਂਡ ਹੋ ਜਾਊਗੀ, ਮੁੜ ਜਾਊਗੀ, ਯਾਨੀ ਕਿ ਰਿਫਲੈਕਟ ਹੋ ਜਾਊਗੀ। ਤਾਂ ਉਹਦੇ ਲਈ ਆ ਜਿਹੜਾ ਐਂਗਲ ਆਫ ਇਨਸੀਡੈਂਸ ਹੈ ਨਾ, ਇਹ ਖਾਸ ਐਂਗਲ ਹੁੰਦਾ ਹੈ, ਇਹਦਾ ਨਾਮ ਹੈ ਕ੍ਰਿਟੀਕਲ ਐਂਗਲ, ਆਈ ਸੀ ਨਾਲ ਲਿਖਾਂਗੇ। ਤਾਂ ਯਾਦ ਰੱਖੋ, ਜਿਹੜਾ ਕ੍ਰਿਟੀਕਲ ਐਂਗਲ ਹੈ, ਇਹ ਉਹ ਐਂਗਲ ਹੈ ਜਿੱਥੇ ਤੁਹਾਡੀ ਲਾਈਟ ਹੈ ਨਾ ਜਿਹੜੀ, ਇਸ ਕੇਸ ਦੇ ਵਿੱਚ ਰਿਫਰੈਕਟ ਹੋਈ ਜਦੋਂ, ਤਾਂ ਉਹਨੇ ਕਿੰਨਾ ਐਂਗਲ ਬਣਾਤਾ? ਨੱਬੇ ਡਿਗਰੀ। ਤਾਂ ਜੇਕਰ ਲਾਈਟ ਨੇ ਅੰਦਰ ਮੁੜਨਾ ਹੈ ਤਾਂ ਆਪਣਾ ਐਂਗਲ ਆਫ ਇਨਸੀਡੈਂਸ ਕੀ ਹੋਣਾ ਚਾਹੀਦਾ? ਕ੍ਰਿਟੀਕਲ ਐਂਗਲ ਤੋਂ ਜ਼ਿਆਦਾ ਹੋਣਾ ਚਾਹੀਦਾ। ਤਾਂ ਉਹੀਓ ਗੱਲ ਹੀ ਲਿਖੀ ਹੈ ਤੁਹਾਡੀ ਇੱਥੇ। ਤਾਂ ਕ੍ਰਿਟੀਕਲ, ਜੇਕਰ ਲਾਈਟ ਦੀ ਟੋਟਲ ਇੰਟਰਨਲ ਰਿਫਲੈਕਸ਼ਨ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਐਂਗਲ ਆਫ ਇਨਸੀਡੈਂਸ ਕੀ ਹੈ? ਕ੍ਰਿਟੀਕਲ ਐਂਗਲ ਤੋਂ ਜ਼ਿਆਦਾ ਹੋਣਾ ਚਾਹੀਦਾ ਹੈ। ਹਾਂਜੀ, ਇਹਦਾ ਬੱਚੋ ਫਾਰਮੂਲਾ ਜੇਕਰ ਤੁਸੀਂ ਬਣਾਉਣਾ ਚਾਹੁੰਦੇ ਹੋ, ਇੱਥੇ ਦੇਖੋ, ਆਪਾਂ ਐਂਗਲ ਆਫ ਜਿਹੜਾ ਆਈਸੀ ਲਿਖਤਾ, ਕ੍ਰਿਟੀਕਲ ਐਂਗਲ ਆ ਵਾਲਾ ਨੱਬੇ ਤੋਂ ਕਿਹੜੇ ਮੀਡੀਅਮ ਚੋਂ ਗਏ ਆ? ਡੈਂਸਰ ਚੋਂ। ਸਨੈਲਸ ਲਾਅ ਲਗਾ ਦਿਓ, ਕਿਹੜੇ ਮੀਡੀਅਮ ਚੋਂ ਲਾਈਟ ਆਈ ਹੈ? ਇਹ ਲਾਈਟ ਆਈ ਹੈ ਜੀ ਮੀਡੀਅਮ ਚੋਂ, ਗਲਾਸ ਚੋਂ। ਕਿਹਦੇ ਚ ਗਈ ਹੈ? ਰੇਅਰਰ ਮੀਡੀਅਮ ਚੋਂ। ਤੋ ਇੱਥੇ ਇਨਸੀਡੈਂਸ ਐਂਗਲ ਕੌਣ ਹੈ? ਆਈਸੀ। ਰਿਫਰੈਕਸ਼ਨ ਐਂਗਲ ਕਿੰਨਾ ਹੈ? ਨੱਬੇ ਡਿਗਰੀ। ਤੋਂ ਕਾਦੇ ਬਰਾਬਰ ਹੋ ਜਾਊਗਾ? ਕਿਹੜੇ ਮੀਡੀਅਮ ਚੋਂ ਚੱਲੇ ਆ? ਜੀ ਚੋਂ। ਉਹਦਾ ਰਿਫਰੈਕਟਿਵ ਇੰਡਿਸਸ, ਤੋ ਇਹਨੂੰ ਲਿਖ ਦਾਂਗੇ mu A G, refractive indices of air with respect to glass. Sin ninety ਬੱਚੋ ਕਿੰਨਾ ਹੁੰਦਾ? ਇੱਕ। ਤੋ ਕਿੰਨਾ ਆ ਜਾਊਗਾ? ਇੱਥੋਂ ਸੋਲਵ ਕਰਾਂਗੇ ਤਾਂ ਆਪਣੇ ਕੋਲ ਇਹ ਆ ਜਾਊਗਾ sin I C, it is equal to mu A G। ਤੋ ਆਪਾਂ ਪਿੱਛੇ ਪੜਿਆ ਸੀਗਾ ਪ੍ਰਿੰਸੀਪਲ ਆਫ ਰਿਵਰਸਿਬਿਲਿਟੀ, ਇਹਨਾਂ ਨੂੰ ਆਪਸ 'ਚ ਇੰਟਰਚੇਂਜ ਕਰਨਾ ਹੈ ਤਾਂ ਕੀ ਕਰੀਏ? ਰੈਸੀਪ੍ਰੋਕਲ ਲੈ ਲਈਏ। ਤੋ ਰੈਸੀਪ੍ਰੋਕਲ ਲਵਾਂਗੇ ਤਾਂ ਕਿੰਨਾ ਆ ਜਾਊਗਾ? ਇਹ ਰੈਸੀਪ੍ਰੋਕਲ ਇਹਦਾ ਕਿੰਨਾ ਆ ਜਾਊਗਾ? ਇੱਕ ਓਵਰ A G, ਆਪਸ 'ਚ ਬਦਲ ਜਾਊਗਾ। ਇਹਨੂੰ ਕੀ ਲਿਖ ਦਾਂਗੇ? G A। ਤੋ ਫਾਰਮੂਲਾ ਇੱਥੇ ਜਿਹੜਾ ਬਣਿਆ, ਉਹ ਕਿਹੜਾ ਫਾਰਮੂਲਾ ਬਣਿਆ? Sin I C, it is equal to one over mu G A। ਇਹ ਕੀ ਹੈ? ਟੋਟਲ ਇੰਟਰਨਲ ਰਿਫਲੈਕਸ਼ਨ ਲਈ ਜਿਹੜਾ ਫਾਰਮੂਲਾ ਆਪਣਾ ਬਣਨਾ, ਇਹਨੂੰ ਯੂਜ਼ ਕਰਕੇ ਆਪਾਂ ਸਵਾਲ ਵੀ ਕਰ ਸਕਦੇ। ਤਾਂ ਇੱਕ ਸਵਾਲ ਦੇਖੋ ਆਪਣੇ ਕੋਲੇ ਚੰਦੀਆਂ, ਮਿਰਾਜ ਫੀਨੋਮੀਨਨ। ਯਾਦ ਰੱਖੋ, ਮਿਰਾਜ ਹੁੰਦਾ ਨਾ ਜਿਹਦਾ ਜਦੋਂ ਟੈਂਪਰੇਚਰ ਜ਼ਿਆਦਾ ਹੁੰਦਾ ਉਦੋਂ ਬਣਦਾ। ਜਿਵੇਂ ਆਪਾਂ ਦੇਖਦੇ ਹਾਂ, ਜਦੋਂ ਗਰਮੀਆਂ ਦੇ ਵਿੱਚ ਆਪਾਂ ਕਿਸੇ ਕਾਰ ਤੇ ਜਾ ਰਹੇ ਹਾਂ ਤੇ ਸਾਹਮਣੇ ਉਹ ਜਿਹੜੀ ਕਾਰ ਆ ਰਹੀ ਹੈ, ਉਹਦੀ ਇਮੇਜ ਆਪਾਂ ਨੂੰ ਸੜਕ ਤੇ ਦਿਖਦੀ ਹੈ, ਉਹ ਮਿਰਾਜ ਫੀਨੋਮੀਨਨ ਹੁੰਦਾ। ਲੂਮਿੰਗ ਲੂਮਿੰਗ ਉਲਟ ਹੁੰਦਾ, ਇਹ ਠੰਡੇ ਇਲਾਕਿਆਂ 'ਚ ਹੁੰਦੀ ਹੈ। ਸ਼ਿਪਸ ਵਗੈਰਾ ਜਦੋਂ ਸਮੁੰਦਰ ਦੇ ਵਿੱਚ ਟਰੈਵਲ ਕਰਦੀ ਹੈ, ਉਦੋਂ ਕੀ ਹੈ? ਆਬਜੈਕਟ ਦੀ ਇਮੇਜ ਉੱਪਰ ਦਿਖਦੀ ਹੈ, ਉਹ ਕੀ ਹੈ? ਲੂਮਿੰਗ। ਟੋਟਲੀ ਰਿਫਲੈਕਟਿੰਗ ਪ੍ਰਿਜ਼ਮਸ ਹੁੰਦੇ ਆ ਬੱਚਿਓ। ਅੱਜ ਕੱਲ ਜਿਹੜੀਆਂ ਬਾਇਨੋਕੂਲਰਸ ਆ ਰਹੀਆਂ, ਯਾਨੀ ਕਿ ਜਿਹੜੀਆਂ ਤੁਹਾਡੀਆਂ ਦੂਰਬੀਨ ਹੁੰਦੀਆਂ, ਉਹਨਾਂ ਦੇ ਵਿੱਚ ਟੋਟਲ ਰਿਫਲੈਕਟਿੰਗ ਪ੍ਰਿਜ਼ਮਸ ਲੱਗੇ ਹੁੰਦੇ ਆ। ਆਪਟੀਕਲ ਫਾਈਬਰਸ ਹੈ, ਇਹਦੇ 'ਚ ਯੂਜ਼ ਹੁੰਦੀ ਹੈ ਟੈਕਨੋਲੋਜੀ। ਜਿਹੜੇ ਡਾਇਮੰਡ ਹੈ ਕਿਉਂ ਚਮਕਦੇ ਆ, ਉਹਦਾ ਵੀ ਕਾਰਨ ਕੀ ਹੈ ਆਪਣੇ ਕੋਲੇ? ਟੋਟਲ ਇੰਟਰਨਲ ਰਿਫਲੈਕਸ਼ਨ ਆਪਣੇ ਕੋਲੇ ਹੈਗਾ। ਤੋ ਬੱਚਿਓ ਦੇ ਕੁਐਸਚਨ ਹੈ, ਦੇਖੋ ਹੁਣ ਆਪਾਂ ਨੂੰ ਰਿਫਰੈਕਟਿਵ ਇੰਡੈਕਸ ਤੁਹਾਨੂੰ ਕਿੰਨਾ ਦਿੱਤਾ ਮੈਂ ਇੱਥੇ? ਮੰਨ ਲਓ ਆਪਾਂ ਰਿਫਰੈਕਟਿਵ ਇੰਡੈਕਸ ਤੁਹਾਨੂੰ ਦੇਤਾ ਰੂਟ ਟੂ। ਦੇਖੋ, ਰਿਫਰੈਕਟਿਵ ਇੰਡੈਕਸ ਕਿੰਨਾ ਮੈਂ ਦੇਤਾ ਇੱਥੇ? Square root of two. Critical angle ਪਤਾ ਕਰਨਾ। ਦੇਖੋ, ਅਸੀਂ ਫਾਰਮੂਲਾ ਪੜਿਆ ਸੀਗਾ ਹੁਣੇ, ਸਾਈਨ ਆਫ ਕ੍ਰਿਟੀਕਲ ਐਂਗਲ ਕਾਦੇ ਬਰਾਬਰ ਹੈ? Reciprocal of mu, mu denser with respect to air. ਇਹ ਕੌਣ ਹੈ? ਰੂਟ ਟੂ ਗਿਵਨ ਹੈ। ਤਾਂ ਸਾਈਨ ਆਪਣੇ ਕੋਲੇ ਇੱਕ ਓਵਰ ਰੂਟ ਟੂ ਕਦੋਂ ਆਂਦਾ ਹੁੰਦਾ? ਜਦੋਂ ਐਂਗਲ ਕਿੰਨਾ ਹੋ ਜਾਂਦਾ ਹੈ? ਪੰਤਾਲੀ ਡਿਗਰੀ। ਤਾਂ ਆਪਣਾ ਆਨਸਰ ਕਿੰਨਾ ਆ ਜਾਊਗਾ ਇੱਥੇ? ਪੰਤਾਲੀ। ਸਿਮਿਲਰਲੀ ਤੁਸੀਂ ਇਸ ਦੀ ਇਸ ਨੂੰ ਧਿਆਨ ਨਾਲ ਦੇਖੋ, ਜਿਹੜਾ ਆਪਣੇ ਕੋਲੇ ਕੁਐਸਚਨ ਹੈ, ਇਹਦੇ ਚ ਆਪਾਂ ਕੀ ਕਰਨਾ ਹੈ? ਐਂਗਲ ਆਫ ਰਿਫਰੈਕਸ਼ਨ ਲੱਭਣਾ ਜਦੋਂ ਇਨਸੀਡੈਂਸ ਐਂਗਲ ਕ੍ਰਿਟੀਕਲ ਹੋ ਜਾਂਦਾ। ਉਹ ਮੈਂ ਤੁਹਾਨੂੰ ਦੱਸਿਆ ਸੀਗਾ ਨੱਬੇ ਡਿਗਰੀ ਹੁੰਦਾ। ਸੋ ਬੱਚੋ, ਅੱਜ ਵਾਲੇ ਜਿਹੜੇ ਆਪਣਾ ਟੌਪਿਕ ਸੀਗਾ, ਇਹ ਮੈਂ ਰੀਕੈਪਚੁਲੇਟ ਕਰ ਦਿੰਦਾ ਆਪਾਂ ਕੀ ਕੁਝ ਪੜ੍ਹੇ ਆ ਇਹਦੇ ਵਿੱਚ। ਆਪਾਂ ਪਹਿਲਾਂ ਪੜਿਆ ਰੈਕਟੀਲੀਨੀਅਰ ਪ੍ਰੋਪੇਗੇਸ਼ਨ ਆਫ ਲਾਈਟ। ਇਹਦੇ ਚ ਆਪਾਂ ਦੇਖਿਆ ਸੀ ਲਾਈਟ ਹੈ ਜਿਹੜੀ ਉਹ ਸਟ੍ਰੇਟ ਲਾਈਨਸ ਟਰੈਵਲ ਕਰਦੀ ਹੈ। ਫਿਰ ਅਸੀਂ ਦੇਖਿਆ ਸੀਗਾ reflection in a plane mirror. Plane mirror ਦੇ ਵਿੱਚ ਜਦੋਂ ਰਿਫਲੈਕਸ਼ਨ ਹੋਈ ਸੀਗੀ, ਅਸੀਂ ਦੇਖਿਆ ਸੀਗਾ ਐਂਗਲ ਆਫ ਇਨਸੀਡੈਂਸ ਤੇ ਰਿਫਲੈਕਸ਼ਨ ਬਰਾਬਰ ਹੁੰਦੇ ਆ। ਤੇ ਸੈਕਿੰਡ ਰੂਲ ਸੀਗਾ ਇਹਦਾ, ਨਾਰਮਲ, ਇਨਸੀਡੈਂਸ ਐਂਗਲ ਤੇ ਰਿਫਲੈਕਸ਼ਨ ਜਿਹੜੀ ਰੇ ਸੀਗੀ, ਇਹ ਤਿੰਨੋਂ ਸੇਮ ਪਲੇਨ ਦੇ ਵਿੱਚ ਲਾਈ ਕਰਦੇ ਆ। ਫਿਰ ਅਸੀਂ ਦੇਖਿਆ ਸੀ ਜਦੋਂ ਦੋ ਮਿਰਰ ਆਪਣੇ ਡਿਫਰੈਂਟ ਐਂਗਲਸ ਤੇ ਹੁੰਦੇ ਆ, ਉਦੋਂ ਮਲਟੀਪਲ ਇਮੇਜਸ ਬਣਦੀਆਂ। ਉਹ ਜਿਹੜੀਆਂ ਮਲਟੀਪਲ ਇਮੇਜਸ ਬਣੀਆਂ ਸੀ, ਉਹਨਾਂ ਦੇ ਫਾਰਮੂਲੇ ਲਿਖੇ ਸੀ ਆਪਾਂ। ਆਪਾਂ ਤਿੰਨ ਸੌ ਸੱਠ ਬਟਾ ਥੀਟਾ ਕੈਲਕੂਲੇਟ ਕਰ ਲੈਂਦੇ ਹੁੰਦੇ ਸੀ, ਈਵਨ ਆ ਜਾਂਦਾ ਸੀਗਾ। Then number of images one subtract ਕਰਕੇ ਆ ਜਾਂਦਾ ਸੀਗਾ, ਅਦਰਵਾਈਜ਼ ਔਡ ਹੈ ਤੋ three sixty over theta represent the number of images formed. Then ਅਸੀਂ ਪੜ੍ਹਿਆ ਰਿਫਰੈਕਸ਼ਨ, ਇਹਦੇ ਚ ਆਪਾਂ ਸਨੈਲਸ ਲਾਅ ਨੂੰ ਲਗਾਉਣਾ ਸਿੱਖਿਆ। ਫਿਰ ਅਸੀਂ ਪੜ੍ਹਿਆ ਸੀਗਾ refraction of light through a compound slab. ਫਿਰ ਅਸੀਂ ਇਸ ਤੋਂ ਬਾਅਦ ਪੜ੍ਹਿਆ ਪ੍ਰਿੰਸੀਪਲ ਆਫ ਰਿਵਰਸਿਬਿਲਿਟੀ। ਰਿਵਰਸਿਬਿਲਿਟੀ ਦੇ ਵਿੱਚ ਅਸੀਂ ਦੇਖਿਆ ਸੀਗਾ, ਮੰਨ ਲਓ ਇਹਨਾਂ ਨੂੰ ਆਪਸ ਇੰਟਰਚੇਂਜ ਕਰਨਾ ਤਾਂ ਇਹਦਾ ਰੈਸੀਪ੍ਰੋਕਲ ਲੈ ਲਓ, ਲਾਈਟ ਜਦੋਂ ਰਿਵਰਸ ਹੋਈ ਸੀ ਆਪਣੀ। Then ਅਸੀਂ ਪੜ੍ਹਿਆ ਟੋਟਲ ਇੰਟਰਨਲ ਰਿਫਲੈਕਸ਼ਨ ਬਾਰੇ। ਇਹਦਾ ਆਪਣੇ ਕੋਲੇ ਟੋਟਲ ਇੰਟਰਨਲ ਰਿਫਲੈਕਸ਼ਨ ਦਾ ਫਾਰਮੂਲਾ ਜਿਹੜਾ ਬਣਿਆ ਸੀਗਾ, ਇਹ ਵਾਲਾ ਬਣਿਆ ਸੀਗਾ। Then ਅਸੀਂ ਇਹਨਾਂ ਦੇ ਕੁਝ ਨਮੈਰੀਕਲਸ ਵੀ ਕੀਤੇ। ਬੱਚੇ, I hope ਅੱਜ ਵਾਲਾ ਜਿਹੜਾ ਆਰਟੀਕਲ ਹੈ, that is related with the optics the first part ਸੀਗਾ, ਤੁਹਾਨੂੰ ਅੱਛੀ ਤਰ੍ਹਾਂ ਸਮਝ ਆ ਗਿਆ ਹੋਣਾ। ਤਾਂ ਉਹਨਾਂ ਦੇ ਬੇਸ ਤੇ ਕੁਝ ਕੁਐਸਚਨਸ ਵੀ ਕਰੋ ਤੇ then ਇਹਨੂੰ ਫੀਨੋਮੀਨਨਸ ਨੂੰ ਅੱਛੀ ਤਰ੍ਹਾਂ ਪੜ੍ਹੋ, then try to apply all these concepts on the M C Q question. ਅਗਲੇ ਲੈਕਚਰ ਦੇ ਵਿੱਚ ਆਪਾਂ ਇਹਨਾਂ ਟੌਪਿਕਸ ਦੇ ਬੇਸਿਸ ਤੇ ਕੁਝ ਕੁਐਸਚਨਸ ਹੋਰ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ। Thank you very much.